ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਇੱਕ ਵਾਰੀ ਫਿਰ ਤੋਂ ਆ ਗਏ ਰਿਪੀਟ ਤੇ ਸਾਡੇ ਕੋਲ ਸੂਟ ਜਿਹੜੇ ਪਾਕਿਸਤਾਨੀ। ਇਹਨਾਂ ਦੀ ਪਹਿਲਾਂ ਆਪਾਂ ਵੀਡੀਓ ਨਹੀਂ ਪਾ ਸਕੇ ਕਿਉਂਕਿ ਉਦੋਂ ਸਾਡੇ ਲਾਈਵ 'ਚ ਹੀ ਸਾਰੇ ਸੂਟ ਜਿਹੜੇ ਬੁਕਿੰਗ ਹੋ ਗਈ ਸੀ। ਤੇ ਅੱਜ ਇਹਦੀ ਆਪਾਂ ਵੀਡੀਓ ਜਿਹੜੀ ਬਣਾਉਣ ਰਹੇ ਹਾਂ ਤੇ ਨਾਲ ਹੀ ਆਪਾਂ ਲਾਈਵ ਵੀ ਪਾਤਾ ਹੈ, ਲਾਈਵ 'ਚ ਵੀ ਜਿਹਨੇ ਲੈਣੇ ਹੋਣ ਲੈ ਸਕਦਾ। ਤੇ ਬਾਕੀ ਸੂਟ ਬਹੁਤ ਸੋਹਣੇ ਜੇ, ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਜੇ। ਰੇਟ ਹੈਗਾ ਜੇ ਸਿਰਫ ਤੇ ਸਿਰਫ 400 ਤੇ 75 ਰੁਪਈਏ। ਪੇਮੈਂਟ ਰਹੂਗੀ ਇਹਨਾਂ ਦੀ online advance, cash on delivery ਜਿਹੜੀ ਜੇ ਉਹ ਨਹੀਂ ਹੈਗੀ। ਤੇ ਆਓ ਤੁਹਾਨੂੰ ਵਿਖਾਉਂਦੇ ਪਹਿਲਾ ਸੂਟ, ਕਰੋ ਚੈੱਕ ਜਰੀ ਕਰੋ ਪਹਿਲਾ ਸੂਟ ਹੀ ਚੈੱਕ।
ਇਹ ਹੈਗਾ ਲਾਈਨਾਂ ਵਾਲੇ ਸਟੱਫ ਵਿੱਚ,
ਲਾਈਨਾਂ ਵਾਲੇ ਸਟੱਫ ਦੇ ਵਿੱਚ ਸਕਾਈ ਕਲਰ ਦਾ ਸੂਟ ਜੇ।
ਨੈਕ ਬਣਿਆ ਵਾ, ਨੈਕ ਤੇ ਪੱਟੀ ਬਣੀ ਆ,
ਇਹ ਹੈਗੀ ਜੀ ਇਹਦੀ ਨੈਕ ਤੇ ਪੱਟੀ ਸਾਰੀ,
ਫਲਾਵਰ ਆਉਣਗੇ ਨੀਚੇ,
ਨਾਲ ਆ ਗਿਆ ਥੱਲੇ ਘੇਰੇ ਦੇ ਉੱਤੇ ਇਹਦੇ ਸਾਰਾ ਜਿਹੜਾ ਜੇ ਪ੍ਰਿੰਟ।
ਡਿਜ਼ਾਈਨ ਬਾਹਾਂ,
ਇਸ ਤੋਂ ਬਾਅਦ ਆ ਗਿਆ ਬਾਹਾਂ ਦੇ ਉੱਪਰ, ਇਹਦੀ ਬੈਕ ਸਾਈਡ ਵੀ ਹੈ।
ਇਹਦੀ ਬੈਕ ਸਾਈਡ ਵੀ ਇਦਾਂ ਹੀ ਆਊਗੀ। ਉਹ ਆ ਜੀ ਬੈਕ ਸਾਈਡ।
ਆ ਲਓ ਜੀ, ਸੇਮ ਆ ਗਈ ਇਹਦੀ ਬੈਕ ਸਾਈਡ ਵੀ ਇਦਾਂ ਹੀ। ਤੇ
ਹੁਣ ਇਹਦੀ ਦੇਖੋ ਤੁਹਾਨੂੰ ਬਾਟਮ,
ਇਹਦੀ ਬਾਟਮ ਵੀ ਜਿਹੜੀ ਮਿਲ ਜੂਗੀ ਤੁਹਾਨੂੰ ਨਾਲ ਹੀ ਇਹਦੇ ਪ੍ਰਿੰਟ, ਬਹੁਤ ਸੋਹਣੀ ਬਾਟਮ ਜੇ।
ਆ ਜੀ ਇਹਦੀ ਬਾਟਮ ਬਹੁਤ ਸੋਹਣੀ, ਕਲਰ ਕੰਟਰਾਸਟ ਬਹੁਤ ਸੋਹਣਾ ਵਾ।
ਆ ਡਿਜੀਟਲ, ਹਾਂ, ਸਕਾਈ ਕਲਰ ਦਾ ਸੂਟ ਜੇ, ਸਕਾਈ ਕਲਰ ਦੀ ਹੀ ਬਾਟਮ ਜੇ ਇਹਦੇ ਨਾਲ, ਤੇ ਸੈਲਫ ਦੇ ਵਿੱਚ ਬਾਟਮ ਜੇ, 2.5-2.5 ਮੀਟਰ ਦੀ ਕੱਟ ਜੇ ਇਹਨਾਂ ਦੀ। ਤੇ ਇਹ ਤੁਹਾਨੂੰ ਸੂਟ ਜਿਹੜੇ ਮਿਲਣਗੇ ਜੇ 400 ਤੇ 75 ਰੁਪਈਆਂ ਦੇ ਵਿੱਚ, ਸ਼ਿਪਿੰਗ ਹੋਊਗੀ ਫ੍ਰੀ, ਬਿਨਾਂ ਦੁਪੱਟੇ ਤੋਂ ਜੇ ਇਹ ਵਾਲੇ ਸੂਟ। ਪੇਮੈਂਟ ਰਹੂਗੀ ਆਨਲਾਈਨ ਐਡਵਾਂਸ ਇਹਨਾਂ ਦੀ। ਤੇ ਬਾਕੀ ਉਹੀ ਆਪਾਂ ਜਿਹੜੀਆਂ ਗੱਲਾਂ ਦੋ ਤਿੰਨ ਦੱਸਦੇ ਹੁੰਦੇ ਕਿ ਸਾਡੀ ਆਫਰ ਚੱਲਣ ਡਈ ਆ, ਉਹਦੇ ਵਿੱਚ ਤੁਹਾਨੂੰ ਵੀਡੀਓ ਅਸੀਂ ਸ਼ੇਅਰ ਕਰਨ ਨੂੰ ਕਹਿੰਦੇ ਆ। ਵੀਡੀਓ ਸ਼ੇਅਰ ਕਰਕੇ ਤੇ ਆਪਣੇ ਆਰਡਰ ਵੀ ਨਾਲ ਇੱਕ ਪਾਇਆ ਕਰੋ ਜ਼ਰੂਰ, ਕਿਉਂਕਿ ਕਸਟਮਰ ਕਹਿੰਦੇ ਆ ਵੀ ਆਪਾਂ ਵੀਡੀਓ ਤਾਂ ਸ਼ੇਅਰ ਕਰਤੀ, ਤੁਸੀਂ ਸੂਟ ਨਹੀਂ ਭੇਜਿਆ। ਇੱਦਾਂ ਨਹੀਂ ਆ, ਆਪਣਾ ਆਰਡਰ ਪਾਓ, ਵੀਡੀਓ ਸ਼ੇਅਰ ਕਰੋ, ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਕੂਪਨ ਦੇਵਾਂਗੇ ਵਿੱਚ ਉਹਦੇ, ਉਹ ਕੂਪਨ ਨੂੰ ਸਾਂਭ ਕੇ ਰੱਖਿਓ। ਫਿਰ ਆਪਾਂ ਲਾਈਵ ਦੇ ਵਿੱਚ ਉਹ ਕੂਪਨ ਨੂੰ ਕੱਢਾਂਗੇ, ਤੁਹਾਡਾ ਸੂਟ ਜਿਹੜਾ ਨਿਕਲੂਗਾ ਫ੍ਰੀ ਤੁਹਾਡੇ ਤੱਕ ਪੁੱਜਦਾ ਕਰਾਂਗੇ। ਆ ਲਓ, ਆਹ ਇਹਦੀ ਬਾਟਮ, ਇਹ ਬਿਨਾਂ ਦੁਪੱਟੇ ਤੋਂ ਜੇ ਸਾਰੇ ਹੀ ਇਹ।
ਬਾਟਮ ਇਹ ਸੇਮ ਡਿਜ਼ਾਈਨ ਤੇ ਇਹਦੇ ਪੌਂਚਿਆਂ ਤੇ ਵੀ ਆਊਗਾ ਨਾ, ਆਹ ਪੌਂਚੇ, ਹਾਂ ਆਹ ਪੌਂਚਿਆਂ ਤੇ ਆਊਗਾ।
ਹਾਂ, ਪਹੁੰਚਿਆਂ ਤੇ ਵੀ ਆਹ ਇਹਦੇ ਪਹੁੰਚਿਆਂ ਦੇ ਉੱਪਰ ਵਰਕ ਆ ਤੇ ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਤੇ ਕੱਪੜਾ ਬਹੁਤ ਜ਼ਿਆਦਾ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ।
ਬਹੁਤ ਸੋਹਣਾ ਕਲਰ ਬਾਵਾ ਕਲਰ।
ਤੇ ਇਹਦਾ ਰੇਟ ਹੈਗਾ ਜੇ ਸਿਰਫ ਤੇ ਸਿਰਫ 475 ਰੁਪਈਏ।
ਅੱਗੇ ਦਾ pink colour, same design,
Pink colour, ਹਾਂਜੀ,
back side,
ਇਹ ਇਹਨਾਂ ਦੀ ਬੈਕ ਸਾਈਡ ਤੇ ਬਾਟਮ ਨਾਲ ਪ੍ਰਿੰਟਡ, ਬਿਨਾਂ ਦੁਪੱਟੇ ਤੋਂ ਜੇ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਐਂਡ ਤੱਕ ਵੇਖਿਓ, ਤੁਹਾਨੂੰ ਸੂਟ ਇੰਨੇ ਸੋਹਣੇ ਸੋਹਣੇ ਦਿਖਾਉਣੇ ਨਾ, ਪ੍ਰਿੰਟ ਇੰਨੇ ਪਿਆਰੇ ਪਿਆਰੇ ਆ ਨਾ।
ਆ ਜੀ ਦੀ ਬਾਟਮ।
ਆਹ ਲਓ ਜੀ, ਇਹ ਤੁਹਾਨੂੰ ਸਾਰੇ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਆਫਲਾਈਨ ਆਨਲਾਈਨ ਦੋਵੇਂ ਅਵੇਲੇਬਲ ਆ। ਦੁਕਾਨ ਤੋਂ ਵੀ ਲੈ ਸਕਦੇ ਜੇ ਤੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਜੇ।
ਲਓ ਜੀ, ਸਕਾਈ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਤੇ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ। ਲਓ ਜੀ, ਬਾਟਮ ਵੀ ਇਹਦੀ ਆ ਗਈ ਸੇਮ ਉਹੀ ਸਕਾਈ ਕਲਰ ਦੀ,
ਬਾਟਮ ਵੀ ਪ੍ਰਿੰਟ ਬਹੁਤ ਸੋਹਣਾ। ਜੇ ਸਲਵਾਰ ਸੂਟ ਬਣਾਓ, ਪਲਾਜ਼ੋ ਬਣਾਓ, ਜੋ ਮਰਜ਼ੀ ਬਣਾਓ,
ਜੋ ਮਰਜ਼ੀ ਬਣਾ ਸਕਦੇ ਜੀ।
ਬਹੁਤ ਸੋਹਣਾ ਕਲਰ ਹੈ।
ਆ ਲਓ ਜੀ, ਅੱਗੇ ਆ ਗਿਆ।
ਗ੍ਰੀਨ ਕਲਰ, ਗ੍ਰੀਨ ਕਲਰ ਪੈਰਟ।
ਹਾਂ,
ਇਹਦੀ ਬੈਕ ਸਾਈਡ
ਆ ਵੀ ਚੈੱਕ ਕਰੋ ਇਹਦੀ ਬੈਕ ਸਾਈਡ, ਫਰੰਟ ਤੇ ਨਾਲ ਇਹਦੀ ਬਾਟਮ। ਐਂਡ ਤੱਕ ਵੇਖਿਓ ਵੀਡੀਓ ਤੇ ਆਪਾਂ ਤੁਹਾਨੂੰ ਸੂਟ ਜਿਹੜੇ ਆ ਘੈਂਟ ਘੈਂਟ ਦੇਣੇ ਆ ਬਿਨਾਂ ਦੁਪੱਟੇ ਤੋਂ ਜੇ।
ਆ ਜੂਗੀ ਬਾਟਮ।
475 ਰੁਪਏ ਰੇਟ ਜੇ ਸਿਰਫ ਇਹਦਾ। ਆਹ ਲਓ ਜੀ, ਆਹ ਕਰੋ ਪ੍ਰਿੰਟ। ਆਹ ਆਪਣੇ ਕੋਲ ਪੂਰਾ ਫੁੱਲ ਸਟਾਕ ਅਵੇਲੇਬਲ ਹੈ, ਜਿੰਨੇ ਮਰਜ਼ੀ ਸੂਟ ਲੈ ਲਓ, ਜਿੰਨੇ ਮਰਜ਼ੀ ਬੁੱਕ ਕਰ ਲਓ।
ਇਹ ਵੱਡੇ ਵੱਡੇ ਫਲਾਵਰ, ਬਹੁਤ ਸੋਹਣਾ ਸੂਟ ਖਿੜਿਆ ਦਾ।
ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਵਿੱਚ ਜੇ, ਕਾਟਨ ਬਹੁਤ ਹੀ ਜ਼ਿਆਦਾ ਸੌਫਟ, ਬਹੁਤ ਪਿਆਰੀ ਕਾਟਨ ਹੈ।
ਨੈਕ ਪੱਟੀ, ਬਾਹਾਂ
ਸਾਰਾ ਨੈਕ ਤੇ ਆਹ ਆ ਜੂਗਾ ਇਹਦੀਆਂ ਬਾਹਾਂ ਦੇ ਉੱਪਰ,
ਆ, ਬਾਹਾਂ ਤੇ ਘੇਰੇ ਤੇ ਵੀ ਡਿਜ਼ਾਈਨ ਬਣਿਆ ਵਾ।
ਇਦਾਂ ਹੀ ਇਹਦੀ ਬੈਕ ਸਾਈਡ ਤੇ ਆਊਗਾ।
ਆ ਦੀ ਬੈਕ ਸਾਈਡ
ਆਹ ਆ ਗਈ ਇਹਦੀ ਬੈਕ ਸਾਈਡ।
ਤੇ ਇਹਦੀ ਆਊਗੀ ਬਿੰਦੀਆਂ ਵਾਲੀ ਬਾਟਮ।
ਆਹ ਲਓ ਜੀ, ਬਾਟਮ ਆ ਗਈ ਇਹਦੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਡ।
ਇਹਦੇ ਪੌਂਚੇ ਦਾ ਡਿਜ਼ਾਈਨ ਬਣਿਆ।
ਆਹ ਸਾਰਾ ਪੌਂਚਿਆਂ ਤੇ ਵੀ ਤੁਸੀਂ ਲਿਆ ਸਕਦੇ ਜੀ। ਤੇ 2.5 2.5 ਮੀਟਰ ਦੀ ਕੱਟ ਜੇ ਇਹਦੀ। ਸ਼ਿਪਿੰਗ ਹੈਗੀ ਜੇ ਫ੍ਰੀ, ਪੇਮੈਂਟ ਹੈਗੀ ਜੇ online advance, cash on delivery ਜਿਹੜੀ ਜੇ ਉਹ ਨਹੀਂ ਹੈਗੀ।
ਅੱਗੇ ਬਰਾਊਨ ਕਲਰ,
ਆਹ ਲਓ ਜੀ, ਕਲਰ ਵੇਖੋ ਕਿੱਡਾ ਸੋਹਣਾ ਜੇ, ਸੂਟ ਬਹੁਤ ਜ਼ਿਆਦਾ ਪਿਆਰਾ।
ਬਰਾਊਨ ਨਾਲ ਗਾਜਰ ਕੰਟਰਾਸਟ।
ਇਹ ਆਹ ਕਲਰ ਜਿਹੜਾ ਹੈਗਾ, ਇਹਦੇ ਦੋ ਤਿੰਨ ਆਰਡਰ ਜਿਹੜੇ ਪੈਂਡਿੰਗ ਵੀ ਸੀਗੇ, ਉਹ ਵੀ ਆਪਾਂ ਜਿਹੜੇ ਕਲੀਅਰ ਕਰਦੇ ਆ ਤੇ ਨਵੇਂ ਜਿਹੜੇ ਆਰਡਰ 'ਚ ਤੁਸੀਂ ਪਾ ਸਕਦੇ ਜੇ। ਸਟਾਕ ਆਪਣੇ ਕੋਲ ਬਹੁਤ ਹੈ ਇਹਦੇ ਵਿੱਚ। ਇਹਦਾ ਨੈਕ ਦਾ ਡਿਜ਼ਾਈਨ ਆ ਜੇ, ਇਹਦੀਆਂ ਬਾਹਾਂ ਦੇ ਉੱਪਰ ਵੀ ਡਿਜ਼ਾਈਨ ਆ ਜਾਊਗਾ, ਘੇਰੇ ਤੇ ਵੀ।
ਬਾਹਾਂ ਤੇ
ਤੇ ਲੈਂਥ ਦੀ ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਜੇ।
ਲਾਈਨ ਵਾਲੀ ਦੀ ਬਾਟਮ ਆਊਗੀ।
ਹਾਂ, ਆਹ ਬਾਟਮ ਲਾਈਨਾਂ ਵਾਲੀ ਜੇ ਇਹਦੀ ਨਾਲ, ਤੇ ਇਹਦਾ ਰੇਟ ਸੇਮ ਹੀ ਜੇ 475 ਰੁਪਏ ਬਿਨਾਂ ਦੁਪੱਟੇ ਤੋਂ ਜੇ।
ਇਹਦਾ ਕੱਪੜਾ ਬੜਾ ਸੌਫਟ ਜੇ। ਜਿੱਦਾਂ ਹੁਣ ਗਰਮੀਆਂ ਵਿੱਚ ਚਾਹੀਦਾ ਨਾ ਆਪਾਂ ਨੂੰ ਕੂਲੇ ਕੂਲੇ ਕੱਪੜੇ, ਉਹ ਕੱਪੜਾ ਜੇ।
ਹਾਂ, ਸਹੀ ਗੱਲ ਹੈ, ਇਹ ਬਹੁਤ ਜ਼ਿਆਦਾ ਸੌਫਟ ਸਟੱਫ ਹੈ ਇਹਦਾ। ਆਹ ਲਓ ਜੀ, ਆਹ ਕਲਰ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ। ਇਹ ਛੇਤੀ ਖਤਮ ਹੋਣਾ ਜੇ ਆਹ ਪ੍ਰਿੰਟ ਸਭ ਤੋਂ ਜ਼ਿਆਦਾ।
ਆਹ ਕਲਰ ਵੀ ਮਸਟਰਡ ਦਾ ਕੰਟਰਾਸਟ ਇਹਦੇ ਨਾਲ।
ਬਲੂ ਦੇ ਨਾਲ ਕੰਟਰਾਸਟ ਬਹੁਤ ਪਿਆਰਾ ਜੇ। ਤੇ ਇਹ ਜਿਹੜੇ ਸੂਟ ਨੇ ਨਾ, ਇਹਨਾਂ ਦੇ 2-4 ਦਿਨ ਜਾਂ ਹੋ ਸਕਦਾ 5 ਦਿਨ, ਹਫਤਾ, ਇੱਕ ਹਫਤੇ ਦੇ ਅੰਦਰ ਅੰਦਰ ਦੁਪੱਟੇ ਵੀ ਨਾਲ ਰੈਡੀ ਹੋ ਕੇ ਆਏ ਨੇ ਆ।
ਬੈਕ ਸਾਈਡ
ਦੁਪੱਟੇ ਵੀ ਸੇਮ ਆਉਣਗੇ।
ਕਾਟਨ ਦੇ ਦੁਪੱਟੇ।
ਹਾਂ, ਤੁਹਾਨੂੰ ਦੁਪੱਟਿਆਂ ਵਾਲੇ ਵੀ ਦੇ ਦਾਂਗੇ ਨਾਲ ਆਪਾਂ।
ਆ ਲਓ ਜੀ, ਅਗਲਾ ਪ੍ਰਿੰਟ ਵੀ ਚੈੱਕ ਕਰੋ। ਪ੍ਰਿੰਟ ਅੱਜ ਸਾਰੇ ਜਿਹੜੇ ਤੁਹਾਨੂੰ ਦਿਖਾਉਣੇ ਨਾ ਆਪਾਂ, ਸਾਰੇ ਐਂਡ ਲੈਵਲ ਦੇ।
ਸਾਰੇ ਪ੍ਰਿੰਟ ਸੋਹਣੇ ਆ।
ਤੁਹਾਡਾ ਹਰ ਪ੍ਰਿੰਟ ਵੇਖ ਕੇ ਜੀ ਕਰਨਾ ਆਹ ਲੈ ਲਾਂ ਮੈਂ, ਆਹ ਲੈ ਲਾਂ।
ਆਹ ਬੈਕ ਸਾਈਡ।
ਖਾਉ ਖਾਉ ਮਾਉ ਕਰਨ ਵਾਲੇ ਪ੍ਰਿੰਟ ਦੇ ਵਿੱਚ, ਜਿਹਨੂੰ ਵੇਖ ਕੇ ਦਿਲ ਘਾਊ ਮਾਊ ਕਰੇ।
ਸੂਟ ਵੇਖ ਕੇ ਦਿਲ ਘਾਉ ਮਾਊ ਕਰਦਾ ਹੀ ਕਰਦਾ।
ਕਰਦਾ ਹੀ ਕਰਦਾ, ਉਤੋਂ ਪ੍ਰਿੰਟ ਵੇਖ ਕੇ ਸਗੋਂ ਕਰੂਗਾ। ਆਹ ਬਾਟਮ ਜੇ ਇਹਨਾਂ ਦੀ ਨਾਲ।
ਬਾਟਮ ਦੇ
ਸਕਰੀਨਸ਼ਾਟ ਲੈ ਕੇ WhatsApp ਕਰੀ ਜਾਓ ਮੈਨੂੰ, ਮੇਰਾ ਨੰਬਰ ਹੈ WhatsApp ਦਾ ਵੀ ਇਹੀ ਜੇ, ਪੇਮੈਂਟ ਦਾ ਵੀ ਇਹੀ ਜੇ ਜਿਹੜਾ ਉੱਪਰ ਦਿੱਤਾ ਮੈਂ। ਬਾਕੀ ਦੁਕਾਨ ਦਾ ਐਡਰੈਸ ਵੀ ਮੇਰੇ ਉੱਪਰ ਕਾਰਨਰ ਦੇ ਉੱਤੇ ਲਿਖਿਆ ਜੇ, ਨੁੱਕਰ ਦੇ ਉੱਤੇ, ਤੁਸੀਂ ਉਹ ਵੀ ਪੜ੍ਹ ਲਿਓ।
ਅਗਲਾ ਜੇ ਮਹਿੰਦੀ ਕਲਰ,
ਹਾਂਜੀ,
ਫਰੰਟ ਬੈਕ।
ਆ ਲਓ ਜੀ, ਕਲਰ ਕਰੋ ਚੈੱਕ ਤੇ ਆਹ ਰਿਹਾ ਨਾਲ ਇਹਦੇ।
ਇਹਦੀ ਬਾਟਮ ਲਾਈਨ ਵਾਲੀ ਬਾਟਮ ਇਹਦੀ।
ਹਾਂਜੀ, ਆਹ ਲਾਈਵ ਵਾਲੇ ਮੇਰੇ ਭੈਣ ਭਰਾ ਵੇਖ ਲੈਣ। ਆਹ ਵੇਖੋ, ਆਪਾਂ ਇੱਧਰ ਨਾਲ ਦੀ ਨਾਲ ਹੀ ਵੀਡੀਓ ਜਿਹੜੀ ਆ ਉਹ ਸ਼ੂਟ ਕਰਨ ਡਏ ਆ ਤੇ ਆਪਾਂ ਫ੍ਰੀ ਹੋ ਕੇ ਤੁਹਾਡੇ ਸਾਰੇ ਮੈਸੇਜ ਕਮੈਂਟ ਜਿੰਨੇ ਆ ਸਾਰਿਆਂ ਦੇ ਰਿਪਲਾਈ ਦੇਵਾਂਗੇ। ਹਾਂ, ਇੱਧਰ ਪੂਰੇ ਜ਼ੋਰ ਲੱਗਣ ਡਿਆ ਫੋਨ ਦੇ ਉੱਤੇ ਵੀ ਮੇਰੇ। ਆ ਲਓ ਜੀ, ਆ ਵੀ ਪ੍ਰਿੰਟ ਕਰੋ ਚੈੱਕ।
ਇਹ ਚੇਂਜ ਹੋ ਗਿਆ ਨਾ ਵੀਰ ਜੀ?
ਹੈਂ?
ਮੈਂ ਚੇਂਜ ਹੋ ਗਿਆ ਨਾ, ਇਹ ਨਾ ਬਾਟਮ ਵੱਖਰੀ ਆ ਗਈ ਇਹਨਾਂ ਦੀਆਂ।
ਹਾਂ, ਬਾਟਮਾਂ ਦੀ ਕਟਿੰਗ ਕੀਤੀ ਹੈ ਇਹਨਾਂ ਦੀ ਨਾਲ, ਉਹ ਫੋਟੋਆਂ ਨਹੀਂ ਖਿੱਚੀ, ਫੋਟੋਆਂ ਨਹੀਂ ਖਿੱਚੀਆਂ ਜਾਂਦੀਆਂ।
ਅੱਛਾ, ਮਤਲਬ ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਕਲਰ ਚਾਰਟ ਵੀ ਥੋੜਾ ਜਿਹਾ ਲਾਈਟ ਹੈ ਉਹਦੇ ਨਾਲੋਂ ਆ।
ਇਹਦੇ ਸੇਮ ਉਦਾਂ ਹੀ ਤੇ ਆਹ ਦੀ ਬਾਟਮ ਆਊਗੀ।
ਹਾਂ, ਬਾਟਮ ਇੱਕ ਖੋਲ ਕੇ ਦਿਖਾ ਦੇ ਪੂਰੀ, ਕਸਟਮਰ ਨੂੰ ਆਈਡੀਆ ਹੋ ਜਾਊਗਾ, ਕਿਉਂਕਿ ਉਹਨਾਂ ਦੀਆਂ ਬਾਟਮਾਂ ਜਿਹੜੀਆਂ ਹੈਗੀਆਂ ਉਹ ਵਿੱਚ ਲੱਗੀਆਂ।
ਆ ਜੀ
ਆ ਲਓ ਜੀ, ਆਹ ਬਾਟਮ ਜੇ ਇਹਦੀ ਚੈੱਕ ਕਰ ਲਓ।
ਆਹ ਤੇ ਪਹੁੰਚਾ ਡਿਜ਼ਾਈਨ ਆਊਗਾ।
ਹਾਂਜੀ, ਕਿੰਨੀ ਹੋਊਗੀ ਕਵਲ? 2.5 ਮੀਟਰ ਹੋਣੀ ਹੈ ਨਾ ਇਹ?
ਹਾਂਜੀ ਵੀਰ ਜੀ, ਸਲਵਾਰ ਵਧੀਆ ਬਣ ਜਾਊਗੀ।
ਬੜੇ ਆਰਾਮ ਨਾਲ ਬਣ ਜਾਣੀ ਆ। ਆਹੋ
ਪਲਾਜ਼ੋ ਬਣਾਓ, ਸਲਵਾਰ ਜੋ ਮਰਜ਼ੀ ਬਣਾਓ।
ਹਾਂਜੀ, ਕੱਟ ਜਿਹੜੀ 2.5 2.5 ਮੀਟਰ ਦੇ ਕਰੀਬ ਜੇ ਇਹਨਾਂ ਦੀ।
ਕੱਪੜਾ ਵੀ ਬੜਾ ਵਧੀਆ, ਸੌਫਟ ਕੱਪੜਾ ਵਾ।
ਹਾਂ, ਕੱਪੜੇ ਦੀ ਗਾਰੰਟੀ ਸਾਡੀ ਹੈ ਜੀ,
ਇਹਦੇ ਧੋਣ ਤੁਹਾਨੂੰ ਕੁਛ ਨਹੀਂ ਹੋਣਾ।
ਕੁਛ ਨਹੀਂ ਹੋਣਾ ਧੋਤਿਆਂ ਮੈਨੂੰ ਜਿੱਦਾਂ ਮਰਜ਼ੀ। ਹੁਣ ਆਹ ਪ੍ਰਿੰਟ ਵੇਖੋ ਕਿੱਡਾ ਪਿਆਰਾ ਜੀ। ਆਹ ਲਓ ਜੀ, ਇਹਨਾਂ ਦੇ ਨਾ ਥੋੜੇ ਜਿਹੇ ਚਾਰਟ ਜਿਹੜੇ ਲਾਈਟ ਆਏ ਬਾਟਮਾਂ ਦੇ।
ਤੇ ਆਹ ਦੀ ਬਾਟਮ
ਇਹ ਬਾਟਮ ਜੇ ਇਹਦੀ। ਹਾਂ,
ਪਹੁੰਚਣ ਸੇਮ ਉਦਾਂ ਹੀ।
ਆਹ ਲਓ ਜੀ, ਆਹ ਆ ਗਿਆ ਬਲੂ ਕਲਰ।
ਬਾਹਾਂ, ਸ਼ਰਟ, ਆ ਨੈਕ ਦੀ ਪੱਟੀ ਬਣੀ ਆਊਗੀ, ਬਾਹਾਂ ਦੇ ਉੱਪਰ ਆਊਗਾ।
ਆਹ ਬਾਹਾਂ ਦੇ ਉੱਪਰ ਆ ਜਾਊਗਾ, ਆਹ ਨੈਕ ਤੇ,
ਇਹਦੀ ਬੈਕ ਵੀ ਸੇਮ ਇਦਾਂ ਬਣੀ ਜੇ ਆ ਘੇਰੇ ਤੇ।
ਆਹ ਘੇਰੇ ਦੇ ਬੈਕ ਸਾਈਡ ਤੇ ਇਹਨਾਂ ਦੀ ਵਿਖਾਈ ਨਹੀਂ ਸੱਚ ਆਪਾਂ, ਬੈਕ ਸਾਈਡ ਉਹ ਦਿਖਾ ਦੇ ਇਹਨਾਂ ਦੀ।
ਆ ਜੀ,
ਆਹ ਲਓ ਜੀ, ਆਹ ਇਹਨਾਂ ਦੀ ਬੈਕ ਸਾਈਡ ਜੇ।
ਸੇਮ ਬੈਕ ਸਾਈਡ ਉਦਾਂ ਹੀ ਬਣੀ ਆਊਗੀ ਤੇ ਫਰੰਟ ਤੇ ਉਦਾਂ ਬੈਕ।
ਫਰੰਟ ਦੇ ਵਿੱਚ ਸਿਰਫ ਨੈਕ ਲਾਈਨ ਆਉਣੀ ਹੈ, ਬੈਕ ਦੇ ਵਿੱਚ ਜਿਹੜੀ ਜੇ ਉਹ ਖਤਮ ਕਰਤੀ ਹੈ, ਤੇ ਫਰੰਟ ਬੈਕ ਜਿੱਦਾਂ ਮਰਜ਼ੀ ਤੁਸੀਂ ਤਿਆਰ ਕਰਾ ਲਓ।
ਹਾਂ, ਤੇ ਬੈਕ ਤੇ ਨੈਕ। ਆ ਜੀ ਪਹੁੰਚਣ ਤੇ ਆਊਗਾ।
ਇਹ ਪਹੁੰਚ ਜਾਂਦੇ ਆ ਤੇ ਬਾਟਮ ਬਹੁਤ ਪਿਆਰੀ ਜੇ, ਕੱਪੜਾ ਬਹੁਤ ਜ਼ਿਆਦਾ ਸੋਹਣਾ ਜੀ।
ਐਂਡਲਾ ਕਲਰ ਸੋਹਣਾ, ਬਹੁਤ ਸੋਹਣਾ।
ਕਲਰ ਚਾਰਟ ਬਹੁਤ ਜ਼ਬਰਦਸਤ।
ਮੂੰਗੀਆ ਕਲਰ।
ਹਾਂਜੀ,
ਫਰੰਟ, ਬੈਕ।
ਇਹ ਨਾ ਹੁਣ ਤਾਂ ਇਹ ਸਾਡਾ ਸੂਟ ਤੇ ਲਾਸਟ ਹੈ, ਪਰ ਵੀਡੀਓ ਅਜੇ ਖਤਮ ਨਹੀਂ ਹੋਈ, ਐਂਡ ਤੱਕ ਜੁੜਿਓ ਵੀਡੀਓ ਦੇ। ਇਹਦੇ ਵਿੱਚ ਨਾ ਅਸੀਂ ਸੈਂਪਲ ਬਣਾਏ ਆ ਦੁਪੱਟੇ ਵਾਲੇ ਸੂਟਾਂ ਦੇ। ਇੱਕ ਸੂਟ ਤੁਹਾਨੂੰ ਦਿਖਾਉਂਦੇ ਆ ਆਪਾਂ, ਸੈਂਪਲ ਕੀ ਆ ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ। ਆ ਹੁਣ ਚੈੱਕ ਕਰਿਓ, ਇਹ ਨਾਲ ਕਰਾਏ ਜੇ ਦੁਪੱਟੇ ਰੈਡੀ ਇਹਨਾਂ ਦੇ। ਇਹ ਹੈਗਾ ਜੇ ਸੈਂਪਲ ਸੂਟ ਆਪਣੇ ਕੋਲ। ਇਹਦੇ ਵਿੱਚ ਤੁਹਾਨੂੰ 2-4 ਦਿਨ, ਮੰਨ ਲਓ ਹਫ਼ਤੇ ਕੁ ਦਾ ਟਾਈਮ ਮੰਨ ਕੇ ਚੱਲੋ, ਹਫ਼ਤੇ ਦੇ ਅੰਦਰ ਅੰਦਰ, ਇੱਕ ਵੀਕ ਦੇ ਅੰਦਰ ਅੰਦਰ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੜੇ ਇਹ 'ਚ ਦੁਪੱਟੇ ਨਾਲ ਦੇ ਦਾਂਗੇ। ਆਹ ਬਾਟਮ ਹੈ ਇਹਦੀ, ਸ਼ਰਟ ਖੋਲ ਦੇ।
ਆਹ ਸ਼ਰਟ।
ਆ ਲਓ ਜੀ, ਇਹ ਇਹਦੀ ਆ ਗਈ ਜੇ ਸ਼ਰਟ। ਆਹ ਪ੍ਰਿੰਟ ਤੁਸੀਂ ਬਹੁਤ ਪਸੰਦ ਕੀਤੇ ਸੀ ਕਿ ਪਹਿਲਾਂ ਵੀ ਆਪਾਂ ਲੈ ਕੇ ਆਏ ਹਾਂ।
ਨੈਕ ਤੇ, ਬਾਹਾਂ ਤੇ।
ਹਾਂ, ਇਹਦੀ ਬੈਕ ਸਾਈਡ ਵੀ ਦਿਖਾ ਦੇ।
ਆਹ ਜੀ ਬੈਕ ਸਾਈਡ।
ਆਹ ਇਹਦੀ ਆ ਗਈ ਬੈਕ ਸਾਈਡ, ਇਹਦੀ ਨਾਲ ਬਾਟਮ।
ਆ ਜੀ ਆ ਬਾਟਮ।
ਨਾ ਨਾ, ਇਹ ਦੁਪੱਟਾ ਇਹਦਾ।
ਇਹ ਦੁਪੱਟਾ, ਸੌਰੀ।
ਆਹ ਬਾਟਮ ਇਹਦੀ।
ਆ ਬਾਟਮ, ਠੀਕ। ਅੱਛਾ, ਆ ਦੀ ਬਾਟਮ।
ਆ ਲਓ ਜੀ, ਆਹ ਆ ਗਈ ਇਹਦੀ ਬਾਟਮ। ਤੇ ਹੁਣ ਕਵਲੇ ਦਾ ਦੁਪੱਟਾ ਦਿਖਾ ਯਾਰ ਕਿ ਦੁਪੱਟੇ ਇੰਨੇ ਸੋਹਣੇ ਤਿਆਰ ਹੋਏ ਨੇ ਇਹਨਾਂ ਦੇ ਨਾਲ ਪ੍ਰਿੰਟ, ਤੁਸੀਂ ਵੇਖ ਕੇ ਹੈਰਾਨ ਹੋ ਜਾਣਾ ਵੀ ਇੰਨੇ ਸੋਹਣੇ ਦੁਪੱਟੇ ਇਹਨਾਂ ਦੇ।
ਤੇ ਬਾਟਮ ਦੇ ਪਹੁੰਚਾ ਵਰਕ ਆਊਗਾ। ਆ ਜੀ ਦੁਪੱਟੇ।
ਆ ਲਓ, ਕਰੋ ਚੈੱਕ।
ਨਾਰਮਲੀ ਕਲਰ ਦੁਪੱਟਾ ਵੀ ਲੈਣਾ ਹੋਵੇ ਤਾਂ ਵੀ ਕਿੱਡਾ ਸੋਹਣਾ ਵਾ।
ਇਹ ਤੁਹਾਨੂੰ ਸਾਰੇ ਜਿਹੜੇ ਸੂਟ ਜਿਹੜੇ ਜੇ ਇਹ ਤੁਹਾਨੂੰ ਬੜੀ ਸਸਤੀ ਜੀ ਰੇਂਜ ਦੇ ਵਿੱਚ ਦੇ ਦਾਂਗੇ। ਦੁਪੱਟੇ ਵੇਖੋ ਇਹਨਾਂ ਦੇ ਕਿੰਨੇ ਖੁੱਲੇ ਡੁੱਲੇ ਤੇ ਕਿੰਨੇ ਟੌਪ ਦੇ ਦੁਪੱਟੇ ਨੇ। ਇਹ ਇਹਨਾਂ ਸੂਟਾਂ ਦੇ ਨਾਲ ਸੇਮ ਮੈਚ ਕਰਦੇ ਦੁਪੱਟੇ ਆ ਇਹ। ਇਹ ਸਾਰਾ ਜਿਹੜਾ ਫੁੱਲ ਸਟਾਕ ਆਪਣੇ ਕੋਲ ਰੈਡੀ ਹੋ ਕੇ ਆ ਜਾਣਾ ਆ। ਆਹ ਦੇ ਇੱਕ ਅੱਧੇ ਦਿਨ 'ਚ ਹੀ ਜਾਣਾ ਆ, ਪਰ ਆਪਾਂ ਹਫ਼ਤੇ ਕੁ ਦਾ ਟਾਈਮ ਦੇਣ ਡਏ ਆ ਵੀ ਜੇ ਅੱਗੇ ਪਿੱਛੇ ਵੀ ਹੋ ਗਿਆ ਤੇ ਆਪਾਂ ਤੁਹਾਨੂੰ ਦੇ ਸਕਾਂਗੇ।
ਹਾਂਜੀ।
ਤੇ ਬਾਕੀ ਇਹ ਹੀ ਸਾਡੇ ਕੋਲ ਕਾਟਨ ਦੇ ਸੂਟਾਂ ਦਾ ਸਟਾਕ, ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਬਾਕੀ ਹੋਰ ਵੀਡੀਓ ਜਿਹੜੀਆਂ ਆ ਉਹਨਾਂ ਨੂੰ ਤੁਸੀਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਆਫਰ ਜਿਹੜੀ ਸਾਡੀ ਚੱਲਣ ਡਈ ਆ ਉਹ ਤੁਹਾਨੂੰ ਆਪਾਂ ਦੱਸਿਆ ਹੀ ਆ ਕਿ ਆਫਰ ਜਿਹੜੀ ਆ ਉਹ ਕਿਵੇਂ ਸਾਡੀ ਆ ਤੇ ਕੀ ਉਹਦਾ ਆਫਰ ਦਾ ਫਾਇਦਾ ਲਓਗੇ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਫਿਰ ਨਵੀਂ ਵੀਡੀਓ ਨਵੀਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।